Pathankot ਵਿੱਚ ਹੋ ਰਹੀਆਂ ਚੋਰੀਆਂ ਦਾ ਸਿਲਸਿਲਾ ਥੰਮ ਨਹੀਂ ਰਿਹਾ, ਬਲਕਿ ਕੋਠੇ ਮਨਵਾਲ ਵਿੱਚ ਹੋਈ ਇੱਕ ਹੋਰ ਚੋਰੀ ਨੇ ਇਹਨਾਂ ਮਾਮਲਿਆਂ ਨੂੰ ਹੋਰ ਵਾਧਾ ਦਿੱਤਾ ਹੈ। ਪਠਾਨਕੋਟ ਦੇ ਨਾਲ ਲੱਗਦੇ ਪਿੰਡ ਕੋਠੇ ਮਨਵਾਲ ਵਿਖੇ ਚੋਰਾਂ ਵੱਲੋਂ ਇੱਕ ਸੈਨੇਟਰੀ ਦੀ ਦੁਕਾਨ ਉੱਤੇ ਚੋਰੀ ਕੀਤੀ ਗਈ, ਜਿਸ ਵਿੱਚੋਂ ਲੱਖਾਂ ਦਾ ਸਮਾਨ ਚੋਰੀ ਕਰਕੇ ਚੋਰ ਫਰਾਰ ਹੋ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਪੀੜਿਤ ਰਜਤ ਖੋਸਲਾ ਅਤੇ ਸਤੀਸ਼ ਖੋਸਲਾ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਉਹ ਆਪਣਾ ਸ਼ੋਰੂਮ ਬੰਦ ਕਰਕੇ ਘਰ ਚਲੇ ਗਏ ਤੇ ਸਵੇਰੇ ਆ ਕੇ ਉਹਨਾਂ ਨੇ ਦੇਖਿਆ ਕਿ ਸ਼ੋਰੂਮ ਵਿੱਚ ਸਮਾਨ ਇੱਧਰ ਉੱਧਰ ਬਿਖਰਿਆ ਪਿਆ ਸੀ। ਉਹਨਾਂ ਨੇ ਜਦ ਸਮਾਨ ਨੂੰ ਚੈੱਕ ਕੀਤਾ ਤੇ ਉਹਨਾਂ ਵਿੱਚੋਂ ਮਹਿੰਗਾ ਮਟੀਰੀਅਲ ਗਾਇਬ ਸੀ, ਜਿਨ੍ਹਾਂ ਦੀ ਕੀਮਤ ਲਗਭਗ 2.5 ਲੱਖ ਸੀ। ਉਹਨਾਂ ਦੱਸਿਆ ਕਿ ਚੋਰਾਂ ਵੱਲੋਂ ਡੀਵੀਆਰ ਵੀ ਗਾਇਬ ਕਰ ਦਿੱਤਾ ਗਿਆ ਸੀ ਤਾਂ ਕਿ ਕੋਈ ਸਬੂਤ ਨਾ ਰਹਿ ਸਕੇ, ਜਿਸ ਦੀ ਸ਼ਿਕਾਇਤ ਸ਼ੋਰੂਮ ਦੇ ਮਾਲਕਾਂ ਵੱਲੋਂ ਥਾਣਾ ਸ਼ਾਹਪੁਰ ਕੰਡੀ ਵਿਖੇ ਕੀਤੀ ਗਈ ਤੇ ਥਾਣਾ ਪ੍ਰਭਾਰੀ ਜਸਵਿੰਦਰ ਸਿੰਘ ਅਤੇ ਏਐਸਆਈ ਗੁਰਦੇਵ ਸਿੰਘ ਮੌਕੇ ਤੇ ਪਹੁੰਚੇ, ਚੋਰੀ ਸੰਬੰਧੀ ਜਾਣਕਾਰੀ ਪ੍ਰਾਪਤ ਕੀਤੀ ਅਤੇ ਉਹਨਾਂ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਰਜਤ ਖੋਸਲਾ ਮੇਰਾ ਨਾਮ ਹੈ ਜੀ।
ਖੋਸਲਾ ਜੀ, ਕੀ ਨੁਕਸਾਨ ਹੋਇਆ?
ਜੀ, ਸਵੇਰੇ 10 ਵਜੇ ਦੁਕਾਨ ਤੇ ਆਏ ਹਾਂ ਤੇ ਦੇਖਿਆ ਕਿ ਇੱਥੇ ਪੂਰਾ ਸਮਾਨ ਖਿਲਰਿਆ ਪਿਆ ਸੀਗਾ। ਚੋਰਾਂ ਨੇ ਪੂਰਾ ਸਮਾਨ ਕੱਢ ਕੇ ਆਪਣੇ ਨਾਲ ਜਿੱਦਾਂ ਵੀ ਲੈ ਕੇ ਗਏ, ਸਾਨੂੰ ਪਤਾ ਨਹੀਂ। ਮੈਨੂੰ ਚਲੋ ਜੋ ਅੱਜ ਨੁਕਸਾਨ ਹੋ ਗਿਆ, ਅਸੀਂ ਕਹਿੰਦੇ ਪੁਲਿਸ ਚੋਰ ਨੂੰ ਫੜ ਲੇ, ਬਟ ਅੱਗੋਂ ਦੀ ਸਾਨੂੰ ਡਰ ਪੈ ਗਿਆ ਕਿ ਦੁਕਾਨ ਤੇ ਮਾਲ ਰੱਖਾਂਗੇ, ਫਿਰ ਚੋਰੀ ਹੋ ਸਕਦੀ ਦੁਕਾਨ ਸਾਡੀ। ਇਹਦੀ ਸਾਨੂੰ ਕੋਈ ਗਰੰਟੀ ਨਹੀਂ ਹੈਗੀ ਦੁਬਾਰਾ ਚੋਰਾਂ ਦੀ। ਅਸੀਂ ਚਾਹੁੰਦੇ ਫਟਾਫਟ ਚੋਰ ਇਹਦਾ ਪੁਲਿਸ ਇਹਨਾਂ ਨੂੰ ਪਕੜੇ ਚੋਰਾਂ ਨੂੰ ਤੇ ਸਾਡਾ ਸਮਾਨ ਜਿਹੜਾ ਸਾਨੂੰ ਵਾਪਸ ਮਿਲੇ।
ਚੋਰ ਕਿਹੜੇ ਕਿਹੜੇ ਪਾਸੋਂ ਅੰਦਰ ਨੂੰ ਆਏ ਨੇ?
ਸਰ, ਇਹ ਕੋਠੋਂ ਦੀ ਮੁੰਟੀ ਤੋਂ ਆਇਆ, ਗੇਟ ਗੂਟ ਤੋੜ ਕੇ ਆਏ, ਡਬਲ ਗੇਟ ਸੀਗੇ, ਦੋ ਤਾਲੇ ਸੀਗੇ। ਇਹ ਗੇਟ ਤੋੜਿਆ ਨਹੀਂ, ਕਟਿਆ ਕੁਟਿਆ ਕਰਕੇ ਆਏ, ਪੂਰੇ ਆਏ ਆ, ਆਪਣਾ ਗੇਟ ਪੂਰਾ ਫਾੜ ਕੇ ਆਏ ਆ।
ਕਿਹੜਾ ਏਰੀਆ ਪੈਂਦਾ?
ਸਾਡਾ ਪੈਂਦਾ ਕੋਠੇ ਮਨਵਾਲ।
ਕੀ ਨਾਂ ਜੀ ਆਪਣਾ?
ਸਤੀਸ਼ ਖੋਸਲਾ ਜੀ।
ਖੋਸਲਾ ਜੀ, ਕਿਸ ਨਾਂ ਦੇ ਤੁਹਾਡਾ ਸ਼ੋਰੂਮ ਹੈ?
ਸਾਡੇ ਸ਼੍ਰੀ ਬਾਂਕੇ ਬਿਹਾਰੀ ਦੇ ਨਾਮ ਦਾ ਸ਼ੋਰੂਮ ਹੈ ਜੀ।
ਕਿਸ ਚੀਜ਼ ਦਾ ਕਾਰੋਬਾਰ ਕਰਦੇ ਹੋ?
ਸਾਡਾ ਸੈਨੇਟਰੀ ਦਾ ਕੰਮ ਹੈ।
ਸੈਂਟਰੀ ਕਾਰੋਬਾਰ। ਕੀ ਘਟਨਾ ਹੋਈ ਹੈ ਰਾਤੀ?
ਸਾਡੇ ਜੀ 2:30 ਵਜੇ ਚੋਰੀ ਹੋ ਗਿਆ ਦੁਕਾਨ ਤੇ। 3 ਕੁ ਲੱਖ ਦਾ ਸਾਡਾ ਸਮਾਨ ਚੋਰੀ ਹੋ ਗਿਆ।
ਆਏ ਕਿੱਥੋਂ ਹੈ?
ਇਹ ਛੱਤ ਤੋਂ ਆਏ ਜੀ ਚੋਰ।
ਛੱਤ ਚੋਰ ਆਏ?
ਹਾਂਜੀ।
ਤੇ ਉਹ ਤੁਹਾਡਾ ਤੇ ਗੇਟ ਉੱਪਰ ਬਹੁਤ ਲੋਹੇ ਦਾ ਪੱਕਾ ਲੱਗਿਆ ਹੋਇਆ ਸੀਗਾ।
ਦੋ ਗੇਟ ਲੱਗੇ ਦੇ ਆ। ਇੱਕ ਗੇਟ ਪਹਿਲਾਂ ਉਹਨਾਂ ਨੇ ਤੋੜਿਆ, ਦੂਜਾ ਗੇਟ ਉਹਨੇ ਕਟਰ ਨਾਲ ਕੱਟਿਆ।
ਕਟਰ ਨਾਲ ਕੱਟਿਆ ਜੀ?
ਹਾਂਜੀ।
ਤੇ ਲੈ ਕੇ ਕੀ ਗਏ ਨੇ?
ਸਾਡੇ ਟੂਟੀਆਂ, ਬਾਕੀ ਹੋਰ ਸਮਾਨ ਲੈ ਗਏ ਆ।
ਮਹਿੰਗੀ ਟੂਟੀਆਂ?
ਹਾਂ, ਤੇ ਚਾਂਦੀ ਦੇ ਸਿੱਕੇ ਹੀ।
ਉਸ ਤੋਂ ਇਲਾਵਾ ਮੰਦਰ ਦੇ ਵਿੱਚ ਸਮਾਨ ਜਿਹੜਾ ਰੱਖਿਆ ਸੀ?
ਮੰਦਰ ਤੋਂ।
ਚਾਂਦੀ ਦਾ ਸਮਾਨ ਸਾਰਾ ਲੈ ਕੇ।
ਕਿੰਨਾ ਕੁ ਨੁਕਸਾਨ ਹੋਇਆ ਹੈ ਲਗਭਗ?
3 ਕੁ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ।
3 ਕਿਲੋ।
ਹਾਂਜੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, And skating classes. Training of vocal, classical and Western music. Dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.